ਤੇ ਮੈਂ ਤੁਸੀਂ ਟੀਵੀ ਦੇਖਦਾ ਯਾਰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਸਿਆੜ ਹੈ ਜੀ ਸਾਡਾ।
ਅੱਜ ਜੋ ਸਬੀਲ ਲਗਾਈ ਗਈ ਹੈ, ਕੀ ਕਹੋਗੇ ਉਸ ਦੇ ਸੰਬੰਧ ਦੇ ਵਿੱਚ?
ਅੱਜ ਤੁਹਾਨੂੰ ਪਤਾ ਹੀ ਹੈ ਵੀ ਸੰਗਤ ਨੂੰ ਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਇਸ ਕਰਕੇ ਸਿਆੜ ਦੇ ਇਲਾਕਾ ਨਿਵਾਸੀਆਂ ਦੁਆਰਾ ਸਾਰੇ ਸਹਿਯੋਗ ਨਾਲ ਰਲ ਕੇ ਅਸੀਂ ਇਕੱਠਿਆਂ ਨੇ ਸਾਰੇ ਆਪਣੇ ਨੌਜਵਾਨਾਂ ਨੇ ਸਬੀਲ ਲਾਈ ਹੈ ਠੰਡੇ ਮਿੱਠੇ ਜਲ ਦੀ।
ਜੀ ਜੀ।
ਇਹ ਲਈ ਸਭ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚ ਕੇ ਇੱਥੇ ਅਹ, ਠੰਡਾ ਮਿੱਠਾ ਜਲ ਛਕੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਜੀ ਜੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਬਸ ਇਹੀ ਹੈ ਵੀ ਆਪਾਂ ਵੱਧ ਤੋਂ ਵੱਧ ਦਰਖਤ ਲਾਓ ਜੀ, ਤਾਂ ਕਿ ਆਪਾਂ ਪਾਣੀ ਦਾ ਬਚਾਅ ਕਰ ਸਕੀਏ।
ਜੀ।
ਆਪਾਂ ਨੂੰ ਮਤਲਬ ਜਿਹੜਾ ਮੌਸਮ ਤੁਸੀਂ ਦੇਖਦੇ ਹੋ ਵੀ ਛਿਆਲੀ ਸੰਤਾਲੀ ਦੇ ਨੇੜੇ ਪਹੁੰਚ ਗਿਆ, ਉਹ ਜੇ ਵੱਧ ਤੋਂ ਵੱਧ ਦਰਖਤ ਲਾਵਾਂਗੇ ਤਾਂ ਹੀ ਆਪਾਂ ਟੈਂਪਰੇਚਰ ਥੱਲੇ ਲਿਆ ਸਕਦੇ ਹਾਂ।
ਜੀ। ਜੀ। ਜੀ ਜੀ। ਦਰਖਤਾਂ ਦੀ ਗੱਲ ਕਰੀਏ ਜੀ, ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਕਿ ਅਕਸਰ ਕਈ ਸਬੀਲ ਦੇ ਨਾਲ ਨਾਲ ਅ, ਬੂਟਿਆਂ ਦੀ ਵੀ ਅ, ਕਹਿ ਦਈਏ ਕਿ ਇੱਕ ਲੰਗਰ ਲਗਾਏ ਜਾਂਦੇ ਨੇ।
ਹਾਂਜੀ ਹਾਂਜੀ, ਉਹ ਵੀ ਬਹੁਤ
ਅ, ਤੁਹਾਡੇ ਵੱਲੋਂ ਇਦਾਂ ਦਾ ਉਪਰਾਲਾ ਅੱਗੇ ਤੋਂ ਕੀਤਾ ਜਾਵੇਗਾ ਜਾਂ ਪਹਿਲਾਂ ਕਰਦੇ ਆ ਰਹੇ ਹੋ?
ਹਾਂਜੀ ਬਹੁਤ- ਪਹਿਲਾਂ ਕੀਤਾ ਜੀ, ਅਸੀਂ ਹਰ ਵਾਰ ਕਰਦੇ ਆ, ਪਰ ਇਸ ਵਾਰ ਚਲੋ ਅ, ਨਹੀਂ ਮੌਕਾ ਲੱਗਿਆ ਹੈਗਾ। ਅੱਗੇ ਤੋਂ ਵੀ ਕੋਸ਼ਿਸ਼ ਹੋਊ ਵੀ ਸਾਡਾ ਜਾਰੀ ਵੀ ਅਸੀਂ ਵੱਧ ਤੋਂ ਵੱਧ ਸਬੀਲ ਦੇ ਨਾਲ ਬੂਟਿਆਂ ਦਾ ਵੀ ਮਤਲਬ ਦਾਨ ਕਰ ਤਾਂ ਕਿ ਆਪਾਂ ਵਾਤਾਵਰਨ ਨੂੰ ਵਧੀਆ ਹਰਾ ਭਰਾ ਬਣਾ
ਜੀ। ਜੀ। ਹਾਂਜੀ ਜੀ। ਜੀ, ਧੰਨਵਾਦ।
ਤੇ ਮੈਂ ਤੁਸੀਂ ਟੀਵੀ ਦੇਖਦਾ ਯਾਰ। ਸਤਿ ਸ਼੍ਰੀ ਅਕਾਲ ਬਾਈ ਜੀ।
ਕਿੱਥੇ?